ਹਾਂਜੀ ਆਪਾਂ ਵੀ ਸਾਰੇ ਐਡ ਕੱਢਨੇ ਆ ਸਾਰੇ ਅੰਮਲੇ ਸਾਬਕਾ ਲਈਏ ਹੁਣ ਆਪਾਂ ਇਹ ਪੁੰਨ ਲਾਂਗੇ ਇਹ ਹੌਲਾ ਹੌਲਾ ਪੁੰਨ ਲਾਂਗੇ ਚੰਗੀ ਤਰ੍ਹਾਂ ਐਮਲੇ ਆਪਾਂ ਗੈਸ ਤੇ ਰੱਖਤੀ ਆ ਆ 150 ਗ੍ਰਾਮ ਗੁੜ ਸੀਗਾ ਪਾਈਆ ਐਮਲੇ ਸੀਗੇ ਇਹਦੇ ਵਿੱਚ ਪਾ ਦੇਣਾ ਮ ਫਿਰ ਇਹਨੂੰ ਚੰਗੀ ਤਰ੍ਹਾਂ ਰਲ ਲੈਣਾ ਨੂੰ ਫਤ ਬਰਕ ਲਿਆ ਚਮਚਾਕ ਜੀਰੇ ਦਾ ਪਾਣੂ ਲਾਂਗੇ ਅਰੇ ਇੱਥੇ ਜੀਰਾ ਭੁੰਨ ਕੇ ਵਿੱਚ ਪਾਵਾਂਗੇ ਇਹਨੂੰ ਭੁੰਨ ਲਾਂਗੇ ਹੁਣ ਚੰਗੀ ਤਰ੍ਹਾਂ ਜੀਰੇ ਨੂੰ ਹੁਣ ਇਹਨੂੰ ਕੁੱਟ ਲਾਂਗੇ ਮोटा-ਮोटा ਹੀ ਕੁੱਟ ਲਾਂਗੇ ਵਾਸਤੇ ਜੀਰੇ ਨੂੰ ਮोटा-ਮोटा ਕੁੱਟ ਲਾਂਗੇ ਤਾਂ ਫਲੇਵਰ ਵਧੀਆ ਆਉਂਦਾ ਵਾ ਹੌਲਾ ਨਾਮ ਤੇ ਤੇ ਕਾਲੀਆਂ ਮਿਰਚਾਂ ਮੱਕਟੀਆਂਆਂ ਇੱਕ ਚਮਚਾ ਇਹ ਪਾ ਦਾਂਗੇ ਜਿਹੜਾ ਆਪਾਂ ਜੀਰਾ ਕੁੱਟਿਆ ਸੀਗਾ ਇੱਕ ਚਮਚਾ ਉਹ ਪਾ ਦਾਂਗੇ ਇਹਨਾਂ ਚੰਗੀ ਤਰ੍ਹਾਂ ਮਿਲਾ ਦਾਂਗੇ ਤੇ ਆਪਣੀ ਆਪਣੇ ਰੈਡੀ ਹੋ ਗਈ ਜੇ ਠੰਡੀ ਹੋ ਗਈ ਆ ਉਦੋਂ ਆਪਾਂ ਬੋਤਲ ਚ ਪਾਵਾਂਗੇ ਕੱਚ ਦੀ ਬੋਤਲ ਚ 1 ਮਹੀਨੇ ਲਈ ਆਪਾਂ ਸਟੋਰ ਕਰਕੇ ਰੱਖ ਸਕਦੇ ਆ ਫ੍ਰਿਜ ਚ ਜੇ ਲਈ ਆਪਣੀ ਠੰਡੀ ਹੋ ਗਈ ਆ ਹੱਥ ਦੇ ਬਰਤਨਸ ਪਾਲਾਂਗੇ ਹੱਥ ਦੇ ਭਾਂਡੇ ਦੀ ਵਧੀਆ ਰਹਿੰਦੀ ਹੈ ਖਰਾਬ ਨਹੀਂ ਹੁੰਦੀ ਜਲਦੀ ਜੇ ਮੇਰੇ ਵੀਡੀਓ ਤੁਹਾਨੂੰ ਚੰਗੀ ਲੱਗੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ ਸ਼ੇਅਰ ਕਰੋ ਕਮੈਂਟ ਕਰੋ ਤੇ ਲਾਈਕ ਕਰੋ